ਇਹ ਹੁਣ ਤਮਾਸ਼ਾ ਵੇਖਣ ਲੱਗਾ ਜੇ ਭਾਈ ਤਲੋਕੇ ਦਾ। ਅੱਜ ਕੱਲ੍ਹ ਬੜੇ ਤਮਾਸ਼ਾ ਵੇਂਦੇ ਤੇ ਲਾਗੋਂ ਉਹਨਾਂ ਦਾ ਜਾਂਦਾ। ਕਦੀ ਕਿਸੇ ਦਾ ਤਮਾਸ਼ਾ ਨਾ ਵੇਖੋ, ਡਰੋ ਪਰਮੇਸ਼ਰ ਤੋਂ। ਤਾਂ ਹਾਕਮ ਨੂੰ ਕਹਿੰਦਾ, ਸਰਕਾਰ ਇਹ ਧੋਖੇਬਾਜ਼ ਬੰਦਾ ਭਾਈ ਤਲੋਕਾ, ਲੱਕੜ ਦੀ ਕਿਰਪਾਨ ਮੈਂ ਵੇਖੀ, ਇਹਨੂੰ ਸਖਤ ਸਜ਼ਾ ਦਿਓ। ਉਹਨੇ ਉਸੇ ਵੇਲੇ ਲਿਖ ਲਿਆ, ਠੀਕ ਹੈ, ਪਰ ਹੁਣ ਕਿਵੇਂ ਸਖਤ ਸਜ਼ਾ ਦਈਏ? ਅਗਲੇ ਦਿਨ ਕਹਿੰਦਾ ਸਾਰੇ ਫੌਜੀ ਲਾਈਨਾਂ ਵਿੱਚ ਜਿਵੇਂ ਦਰਜਾ ਬਦਰਜਾ ਖੜੇ ਹੋ ਜਾਓ, ਹੁੰਦੇ ਨਾ ਸੀਨੀਅਰ ਜੂਨੀਅਰ, ਵੀ ਵੱਡੇ ਇੱਕ ਪਾਸੇ, ਉਦੋਂ ਵੱਡੇ ਅਫਸਰ ਇੱਕ ਪਾਸੇ, ਆਮ ਸਿਪਾਹੀ ਇੱਕ ਪਾਸੇ। ਇਹ ਖਾਸ ਵਿੱਚੋਂ ਸੀ, ਸੌਖਾ ਸਮਝਣਾ ਹੋਵੇ ਜਿਵੇਂ ਆਪਾਂ ਕਹਿੰਦੇ ਜਥੇਦਾਰ ਇੱਕ ਪਾਸੇ, ਬਾਕੀ ਸਾਰੇ ਇੱਕ ਪਾਸੇ, ਮੇਨ ਮੇਨ ਹੈ ਇੱਕ ਪਾਸੇ। ਇਹ ਸਮਝੋ ਵੀ ਫੌਜੀਆਂ ਵਿੱਚ ਮੇਨ ਮੇਨ ਸੀ ਖੜੇ। ਉਹ ਸਿਪਾਹੀਆਂ ਤੋਂ ਸ਼ੁਰੂ ਕੀਤਾ ਉਹਨੇ, ਗਜਨੀ ਦੇ ਹਾਕਮ ਨੇ, ਕਿਰਪਾਨ ਦਿਖਾਓ, ਕਿਰਪਾਨ ਦਿਖਾਓ, ਸਾਫ਼ ਕੀਤੀ ਕਿ ਨਹੀਂ? ਹਾਂਜੀ ਸਾਫ਼ ਕੀਤੀ ਹੈ ਜੀ। ਦੇਖਦਾ ਦੇਖਦਾ ਦੂਜੀ ਲਾਈਨ, ਤੀਜੀ ਲਾਈਨ, ਉਸ ਤੋਂ ਵੱਡੇ, ਉਸ ਤੋਂ ਵੱਡੇ, ਉਸ ਤੋਂ ਵੱਡੇ, ਉਸ ਤੋਂ ਵੱਡੇ ਹੁੰਦੇ ਨਾ ਵਿੱਚ ਮੁਖੀ ਮੁਖੀ, ਬੜੇ ਲੰਮਾ ਕੰਮ ਹੁੰਦਾ ਹੈ। ਹੁਣ ਇਹ ਲਾਈਨ ਆ ਗਈ। ਅੱਛਾ ਕਿਰਪਾਨ ਦਿਖਾਓ, ਸਾਫ਼ ਹੈ? ਹਾਂਜੀ। ਪਰ ਉਹਦੇ 'ਚ ਵੀ ਇਹਨੂੰ ਸਿੱਧਾ ਨਹੀਂ ਫੜਨਾ, ਵੀ ਸਾਫ਼ ਕਰਨ ਦੇ ਬਹਾਨੇ ਫੇਰ ਆਊ ਕੜਕੇ 'ਚ। ਹੁਣ ਤਿੰਨ ਚਾਰ ਬੰਦੇ ਰਹਿ ਗਏ ਫੌਜੀ, ਬਸ ਇਹਦੀ ਵਾਰੀ ਆਉਣ ਹੀ ਵਾਲੀ ਹੈ। ਉਹ ਇੱਕ ਰਹਿ ਗਿਆ, ਹੁਣ ਇੱਕ ਨਾਲ ਦਾ ਕਿਰਪਾਨ ਦਿਖਾਓ, ਤਲਵਾਰ ਦਿਖਾਓ। ਉਹ ਕਹਿੰਦੇ ਲਓ ਸਰਕਾਰ, ਬਹੁਤ ਅੱਛਾ, ਹਾਂ ਵਾਹ ਬਈ ਵਾਹ, ਗੁਰੂ ਦੇ ਸਿੱਖਾ, ਬੜਾ ਰੱਬ ਦਾ ਨਾਂ ਲੈਂਦੇ ਹੋ ਭਾਈ ਤਲੋਕਾ ਜੀ, ਸਰਦਾਰ ਜੀ ਤੁਸੀਂ ਵੀ ਕਿਰਪਾਨ ਵਿਖਾਓ ਆਪਣੀ। ਇਹਨੇ ਇਹ ਨਹੀਂ ਕਿਹਾ ਵੀ ਮੈਂ ਕੱਢ ਕੇ ਵੇਖ ਲਵਾਂ ਲੋਹੇ ਦੀ ਬਣੀ ਹੈ ਕਿ ਨਹੀਂ ਬਣੀ, ਇਹ ਨਹੀਂ ਸੋਚਿਆ ਇਹਨੇ। ਭਰੋਸਾ ਹੀ ਇੰਨਾ ਹੈ, ਵਿਸ਼ਵਾਸ ਸ਼ਰਧਾ ਹੀ ਇੰਨੀ ਹੈ। ਮੁੱਠੀ ਨੂੰ ਹੱਥ ਪਾਇਆ, ਅੰਦਰੋਂ ਇੱਕ ਸਕਿੰਟ ਤੋਂ ਪਹਿਲਾਂ ਲਿਵ ਗੁਰੂ ਹਰਗੋਬਿੰਦ ਮਹਾਰਾਜ ਦੇ ਚਰਨਾਂ 'ਚ ਲਾ ਲਈ। ਆਪਾਂ ਅਰਦਾਸ ਕਰ ਬਾਰੇ ਬੇਨਤੀ ਕਰ ਵੀ ਅਰਦਾਸ ਕਿਵੇਂ ਕਰੀਦੀ ਹੈ ਤੇ ਸਾਡੀਆਂ ਪੂਰੀਆਂ ਕਿਉਂ ਨਹੀਂ ਹੁੰਦੀਆਂ। ਉੱਥੇ ਮੈਂ ਬਿਹਾਰ ਗਿਆ ਨਾ, ਤੇ ਉੱਥੇ ਅਰਦਾਸੀ ਐਂ ਕਰੇ, ਉਹ 50 ਰੁਪਏ ਹੱਥ 'ਚ ਰੱਖਤੇ, 50 ਕੀ ਅਰਦਾਸ, 100 ਕੀ ਅਰਦਾਸ, 200 ਕੀ ਅਰਦਾਸ। ਮੈਂ ਵੇਂਹਦਾ ਰਿਹਾ ਵੀ ਇਹ ਕੀ ਹੋ ਰਿਹਾ ਸ਼ਹਿਰਾਂ 'ਚ। ਉਹ ਐਂ ਰੱਖੀ ਜਾਣ, ਉਹ ਬੁੱਕ ਭਰ ਗਿਆ, ਉਹਨੇ ਜੇਬ 'ਚ ਪਾ ਲਏ, ਅਰਦਾਸ ਹੀ ਨਾ ਵਿਚਾਰੇ ਦੀ ਮੁੱਕੇ, ਆਹ ਦਸਾਂ ਦੀ ਹੋਰ ਅਰਦਾਸ, 200 ਦੀ ਹੋਰ ਅਰਦਾਸ। ਬਾਅਦ 'ਚ ਮੈਂ ਭਾਈ ਸਾਹਿਬ ਗੱਲ ਸੁਣੋ, ਮੈਂ ਤੁਹਾਨੂੰ ਲੱਖ ਰੁਪਈਆ ਦੇਣਾ, ਤੁਹਾਡੀ ਅਰਦਾਸ ਪੂਰੀ ਹੋ ਜਾਏਗੀ? ਕਹਿੰਦਾ ਨਹੀਂ। ਤੇ ਆਹ ਕੀ ਪਖੰਡ ਫੜਿਆ ਤੁਸੀਂ? ਉਂਝ ਸੰਗਤ ਕੋਲੋਂ ਪੈਸੇ ਮੰਗ ਲਓ, ਅੱਧਾ ਘੰਟਾ ਹੋ ਗਿਆ, ਬੁੱਢੇ ਡਿੱਗਣ ਤੱਕ ਗਏ ਨੇ, ਖਲੋ ਨਹੀਂ ਸਕਦੇ, ਬਿਮਾਰ ਤੁਸੀਂ ਜਿਉਂ ਲੱਗਦੇ ਹੋਏ ਆ 20 ਕੀ ਅਰਦਾਸ, 30 ਕੀ ਅਰਦਾਸ, 40 ਮਿੰਟ ਹੋ ਗਏ, ਤੁਹਾਡਾ ਕੰਮ ਹੀ ਨਹੀਂ ਮੁੱਕਣ ਡਿਆ। ਇਹ ਕਾਹਦਾ ਦਾਨ ਹੋਇਆ? ਤੇ ਇਹ ਮਨ ਟਿਕਿਆ, ਉਹਦੇ ਪੈਸੇ ਗਿਣ ਡਿਆ। ਤੋ ਇਸ ਤਰ੍ਹਾਂ ਇੱਕ ਸਕਿੰਟ ਗੱਲ ਕਰਦਿਆਂ ਚਿਰ ਲੱਗਦਾ ਹੈ। ਜਿਵੇਂ ਦ੍ਰੋਪਦੀ ਦਾ ਕਹਿੰਦੇ ਨੇ ਅੱਖੀ ਮੀਟ ਧਿਆਨ ਧਰ, ਐ ਗੁਰੂ ਹਰਗੋਬਿੰਦ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਤੇ ਕਿਰਪਾਨ ਖਿੱਚੀ, ਇੰਨੀ ਲਿਸ਼ਕ ਪਈ, ਉਹ ਡਿੱਗਾ ਹਾਕਮ ਜਾ ਕੇ 5 ਕਦਮ ਤੇ। ਵਾਹ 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 ਵਾਹ, ਬਹੁਤ ਅੱਛਾ ਸਰਦਾਰ ਜੀ, ਬਹੁਤ ਅੱਛਾ। ਆਈ ਇੱਧਰ ਗੁਰੂ ਸਾਹਿਬ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੀ ਕਿਰਪਾਨ ਮਿਆਨ ਚੋਂ ਕੱਢੀ ਤੇ ਐ ਕਦੀ ਐ ਕਰ ਦਿੰਦੇ ਨੇ, ਕਦੀ ਐ ਕਰ ਦਿੰਦੇ ਨੇ, ਕਦੀ ਐ ਕਰ ਦਿੰਦੇ ਨੇ। ਲੰਮੀ ਵੀ ਓਡੀ ਹੋਈ ਹੈ, 3.5 ਫੁੱਟ ਜਿਹਨੂੰ ਕਹਿੰਦੇ ਨੇ। ਸਿੱਖ ਹਜ਼ੂਰੀ ਕਿ ਗਰੀਬ ਨਵਾਜ਼, ਅੱਜ ਹਜ਼ੂਰ ਦਾ ਕੀ ਕੌਤਕ ਹੈ? ਕਹਿੰਦੇ ਭਾਈ ਹਾਕਮ ਨੂੰ ਦਿਖਾ ਰਹੇ ਗਜਨੀ ਵਿੱਚ ਕਿਰਪਾਨ। ਸਾਡੇ ਸਿੱਖ ਦਾ ਇਮਤਿਹਾਨ ਹੋ ਰਿਹਾ, ਇਮਤਿਹਾਨ ਕਿਸੇ ਦਾ ਹੋ ਨਾ ਜਾਵੇ ਤੇ ਜੇ ਗੁਰੂ ਕਰੇ ਪਾਸ ਤੇ ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਸਿੱਖ ਫੇਲ ਨਹੀਂ ਜੇ ਹੋ ਸਕਦਾ। ਪੂਰੀ ਦੁਨੀਆ ਜ਼ੋਰ ਲਾ ਲਵੇ ਵੀ ਇਹਨੂੰ ਫੇਲ ਕਰ ਦੇਣਾ, ਤੇ ਗੁਰੂ ਕਰੇ ਪਾਸ, ਸਿੱਖ ਫੇਲ ਨਹੀਂ ਹੋ ਸਕਦਾ। ਤੇ ਗੁਰੂ ਕਰ ਦੇਵੇ ਫੇਲ ਤੇ ਸਾਰੀ ਦੁਨੀਆ ਕਹੇ ਪਾਸ, ਦਰਗਾਹ 'ਚ ਬੰਦਾ ਦੁਆਨੀ ਦਾ ਨਹੀਂ ਜੇ। ਫੇਲ ਕਰ ਦਿੱਤਾ ਗੁਰੂ ਨਾਨਕ ਜੀ ਨੇ ਭਾਈ ਮੂਲੇ ਨੂੰ। ਕਹਿੰਦੇ ਖਾ 200 ਸਾਲ ਧੱਕੇ, ਚੱਲ ਜੂਨਾਂ ਵਿੱਚ। ਫਿਰ ਕਢਾ ਲਿਆ ਲੋਕਾਂ ਨੇ, ਪਿਆ ਨਾ ਫਿਰ ਜੂਨਾਂ 'ਚ। ਫੇਲ ਕਰ ਦਿੱਤਾ ਇੱਕ ਬ੍ਰਹਮ ਗਿਆਨੀ ਭਾਈ ਧੰਨੇ ਨੇ। ਉਹ ਕੀਰਤੀ ਦਾ ਪਿਤਾ ਸੋਭਾ ਰਾਮ ਕਹਿੰਦੇ ਤੂੰ ਰਿੱਛ ਬਣੇਗਾ। ਫਿਰ ਬਖਸ਼ ਲਿਆ ਸੰਸਾਰ ਨੇ, ਲਾ ਲੈ ਦੁਨੀਆ ਜ਼ੋਰ। ਗੁਰੂ ਮਹਾਰਾਜ ਦੀ ਨਿਗਾਹ 'ਚ ਪਾਸ ਹੋ ਜਾਵੇ, ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਸਿੱਖ ਪਾਸ। ਤੇ ਗੁਰੂ ਕਰ ਦੇਵੇ ਫੇਲ ਤੇ ਸਾਰੀ ਦੁਨੀਆ ਦਸਖਤ ਕਰ ਦੇਵੇ, ਲੈ ਬਈ ਇਹ ਸਿੱਖ ਕੱਖ ਨਹੀਂ ਜੇ ਬੰਦੇ ਦੇ ਪੱਲੇ। ਇਹ ਵੋਟਾਂ ਦਾ ਰਾਜ ਨਹੀਂ ਗਾ ਰੂਹਾਨੀਅਤ ਵਿੱਚ, ਜਿਹਨੂੰ ਮਰਜ਼ੀ MLA ਬਣਾ ਦਾਂਗੇ ਤੇ ਜਿਹਨੂੰ ਮਰਜ਼ੀ ਲਾਹ ਦਾਂਗੇ। ਅਸੀਂ ਸਿੱਖੀ ਸਮਝੀਏ ਵੀ ਸਿੱਖੀ ਕਮਾਉਣੀ ਕਿਸ ਤਰ੍ਹਾਂ ਹੈ, ਇਹ ਗੱਲਾਂ ਬਾਤਾਂ ਦਾ ਵਿਸ਼ਾ ਹੀ ਨਹੀਂਗਾ। ਇਹ ਤਾਂ ਭਾਈ ਮਿਹਨਤ ਕਰਨੀ ਪੈਣੀ, ਗੁਰੂ ਦਾ ਹੁਕਮ ਬਚਨ ਮੰਨਣਾ ਪੈਣਾ। ਤੋ ਹਾਕਮ ਗਸ਼ ਖਾ ਕੇ ਡਿੱਗਾ, ਵਾਹ ਵਾਹ, ਬਹੁਤ ਅੱਛਾ ਸਰਦਾਰ ਜੀ, ਬਹੁਤ ਅੱਛਾ। ਹੁਣ ਸੋਚਦਾ ਵੀ ਉਹਨੇ ਚੁਗਲੀ ਲਾਈ, ਤਦੇ ਮੈਂ ਡਿੱਗਾ ਨਾ ਕਿਰਪਾਨ ਦੇ ਲਿਸ਼ਕ ਨਾਲ। ਉਹ ਫੜ ਲਿਆ ਚੁਗਲੀ ਵਾਲੇ ਨੂੰ। ਹੁਣ ਤਮਾਸ਼ਾ ਉਹਦਾ ਲੱਗ ਗਿਆ, ਇਹਦਾ ਲਾਉਣ ਲੱਗਾ ਸੀ ਨਾ ਗੁਰੂ ਦੇ ਸਿੱਖ ਦਾ, ਲੱਗ ਉਹਦਾ ਗਿਆ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਜਿਹੜਾ ਦੂਜਿਆਂ ਦੇ ਧੀਆਂ ਭੈਣਾਂ ਦੇ ਲੋਕਾਂ ਦੇ ਤਮਾਸ਼ੇ ਵੇਖਣਾ ਚਾਹੁੰਦਾ ਨਾ, ਉਹਦੇ ਆਪਣੇ ਲੱਗ ਜਾਂਦੇ। ਇਹ ਹੁਣ ਸਿੱਖ ਦਾ ਤਮਾਸ਼ਾ ਵੇਖਣਾ ਚਾਹੁੰਦਾ ਸੀ ਵੀ ਹਾਕਮ ਕੁੱਟੇਗਾ, ਨੌਕਰੀ ਚੋਂ ਕੱਢੇਗਾ, ਐ ਤੇ ਮੈਂ ਵਾਹ ਵਾਹ ਵਾਹ, ਹੈਨਾ, ਤੇ ਲੱਗ ਇਹਦਾ ਗਿਆ। ਸਜ਼ਾ ਇਹਨੂੰ ਮਿਲ ਗਈ ਜਿਹੜਾ ਚੁਗਲੀ ਲਾਉਂਦਾ ਸੀ ਉਹਦੀ ਲੱਕੜ ਦੀ। ਕਹਿੰਦੇ ਉਹ ਝੂਠਿਆ, ਨੀਰੀ ਕਿਰਪਾਨ ਹੀ ਨਹੀਂ, ਅਸਲੀ ਫੌਲਾਦ ਦੀ ਇੰਨੀ ਲਿਸ਼ਕ ਪਈ, ਮੈਂ ਤੇ ਡੇਗੀ ਪਿਆ। ਜੇ ਕੋਈ ਪੱਥਰ ਵੱਟਾ ਥੱਲੇ ਮੇਰੇ ਸਿਰ 'ਚ ਵੱਜ ਜਾਂਦਾ, ਓਏ ਮੈਂ ਤੇ ਮੂਰਖਾ ਮਰ ਹੀ ਜਾਣਾ ਸੀ। ਤੂੰ ਮੇਰੀ ਮੌਤ ਦਾ ਕਾਰਨ ਬਣਨ ਲੱਗਾ ਸੈਂ। ਹੁਣ ਕੁੱਟ ਪੈਰੀ ਚੁਗਲ ਨੂੰ, ਲੱਗਾ ਤਮਾਸ਼ਾ ਇਹਦਾ। ਤੋ ਭਾਈ ਤਲੋਕਾ ਜੀ ਭੱਜ ਕੇ ਆਏ, ਛੱਡੋ ਇਹਨੂੰ, ਮੈਨੂੰ ਕੋਈ ਸਜ਼ਾ ਦੇਣੀ ਦੇ ਦਿਓ, ਛੱਡੋ। ਪਰ ਰਾਤ ਤੇ ਕੀ ਕੁਛ ਹੋਇਆ ਹਰਣਾਕਸ਼ ਨੇ। ਤੇ ਜਦੋਂ ਹਰਣਾਕਸ਼ ਉਹ ਨਰਸਿੰਘ ਜੀ ਨੇ ਉਹਨੂੰ ਮਾਰਿਆ, ਤੇ ਪ੍ਰਹਲਾਦ ਜੀ ਕਹਿੰਦੇ, ਐ ਭਗਵਾਨ, ਐ ਈਸ਼ਵਰ, ਇੱਕ ਬੇਨਤੀ ਹੈ ਮੇਰੀ, ਮੇਰੇ ਪਿਤਾ ਨੂੰ ਨਰਕ 'ਚ ਨਾ ਖੜਿਓ। ਦੇਖੋ ਉਹਦਾ ਵਿਚਾਰ ਤੇ ਉਹਦਾ ਵਿਚਾਰ, ਗੁਰਮੁਖਾਂ ਦੇ ਤੇ ਮਨਮੁਖਾਂ ਨਾਲ ਗੱਲਬਾਤ ਮਿਲਦੀ ਹੀ ਨਹੀਂ, ਖਿਆਲ ਹੀ ਵੱਖਰੇ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਜੀ ਉਂਝ ਹੀ ਇਹਦੀ ਮੱਤ ਮਾਰੀ ਸੀ, ਪਰ ਲੋਕੀ ਕਹਿਣਗੇ ਪ੍ਰਹਲਾਦ ਦਾ ਪਿਓ ਨਰਕ 'ਚ ਪਿਆ, ਇਸ ਕਰਕੇ ਕਹਿੰਦੇ ਮੈਂ ਉਹਨੂੰ ਤਾਰ ਦਿੱਤਾ। ਇਹੋ ਜਿਹੀ ਕੋਈ ਗੱਲ ਨਹੀਂ, ਜੇ ਇਹ ਤੇਰੇ ਵਿਚਾਰ ਹੈ, ਤੇਰੀ 21 ਕੁਲਾਂ ਤਾਰੀਆਂ, ਤੇਰੇ ਦਾਦੇ ਪੜਦਾਦੇ ਸਾਰੇ ਤਾਰ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਪ੍ਰਹਲਾਦ ਜਨ ਕੇ 21 ਕੁਲ ਉਧਾਰੇ, ਪਿਓ ਵੀ ਕਿਹਦੇ ਕਹਿਣ ਤੇ? ਪ੍ਰਹਲਾਦ ਦੇ। ਅੱਛਾ, ਸਾਨੂੰ ਸਾਡਾ ਪਾਪਾ ਕਿਤੇ ਦੋ ਚਪੇੜਾਂ ਮਾਰੇ, ਅਸੀਂ ਤੇ ਕਹਿਣਾ ਕੁੰਭੀ ਨਰਕ 'ਚ ਪਏ, ਫਿਰ ਅਸੀਂ ਸਿੱਖ ਨਹੀਂ ਗਏ ਜੀ, ਅਜੇ ਤੇ ਊੜਾ ਵੀ ਨਹੀਂ ਆਇਆ, ਕੱਖ ਵੀ ਨਹੀਂ ਪੱਲੇ। ਅਰਦਾਸ ਬੜੀ ਵਧੀਆ ਕਰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਵਿੱਚੋਂ ਕਹਿੰਦੇ ਆ ਰਹੇ ਕੱਖ ਨਾ ਫਲਾਣੇ ਦਾ। ਇਹ ਅਰਦਾਸਾਂ ਨੇ ਸਾਡੀਆਂ। ਲਿਵ ਲਾ ਕੇ ਭਾਈ ਕੁਟਾਰੂ ਜੀ ਲਾਹੌਰ ਵਿੱਚ ਨੇ, ਗੁਰੂ ਅਰਜਨ ਦੇਵ ਜੀ ਦੇ ਸਿੱਖ। ਉੱਥੇ ਵੀ ਇੱਕ ਚੁਗਲ, ਇਹਦੀ ਦੁਕਾਨ ਬੜੀ ਚੱਲਦੀ, ਬੰਦ ਕਰੀਏ। ਉਹਨੇ ਕੀਤਾ ਵੀ 5 ਪੈਸੇ ਘੱਟ ਵੱਟਾ ਉਹਦੇ ਨਾ ਦੁਕਾਨ ਦੇ ਵਿੱਚੋਂ ਦੀ, ਜਿਵੇਂ ਅੱਜ ਕੱਲ੍ਹ ਕੋਈ ਸ਼ਟਰ ਚੁੱਕ ਕੇ ਨਾ ਵਿੱਚ ਕੋਈ ਪੁੱਠਾ ਸਿੱਧਾ ਕਾਗਜ਼ ਪਾ ਦੇਵੇ, ਕੋਈ ਚੀਜ਼ ਪਾ ਦੇਵੇ, ਤਦੀ ਦੁਕਾਨਦਾਰ ਟਾਈਮ ਨਾਲ ਜਾ ਕੇ ਪਹਿਲਾਂ ਝਾੜੂ ਝੂੜੂ ਲਾ ਕੇ ਵੇਖਦੇ ਨੇ ਕੋਈ ਹਰਕਤ ਤਾਂ ਨਹੀਂ ਹੋ ਗਈ ਭਾਈ।
ਤੇ ਤਾਲੇ ਵੀ ਚੌਰੇ ਚੌਰੇ ਲਾਉਂਦੇ, ਉਹ ਵਿੱਚੋਂ ਦੀ ਧੱਕ ਦਿੱਤਾ ਤੇ ਉਧਰ ਸ਼ਿਕਾਇਤ ਕਰ ਦਿੱਤੀ। ਉਹ ਆ ਗਏ ਸਵੇਰੇ ਸਵੇਰੇ ਹੀ, ਭਾਈ ਜੀ ਨੇ ਜੀ ਦੁਕਾਨ ਖੋਲ੍ਹੀ ਹੈ, ਜੇ ਝਾੜੂ ਲਾਉਣ ਹੀ ਲੱਗੇ ਤੇ ਛਾਪਾ ਪੈ ਗਿਆ। ਉਹ ਜਿਹੜਾ ਅੰਦਰ ਧੱਕਿਆ ਸੀ ਨਾ, ਉਹ ਪੈਰ ਨਾਲ ਗਾਂਹ ਕਰ ਦਿੱਤਾ ਜਿੱਥੇ ਉਹ ਬਹਿ ਕੇ ਸੌਦਾ ਜਾਂ ਤੋਲਦਾ ਹੁੰਦਾ ਸੀ। ਉਹ ਵੱਟਾ, ਉਹ 5 ਪੈਸੇ ਘੱਟ। ਆਹ ਵੇਖੋ ਜੀ, ਆਹ ਵੇਖੋ ਜੀ, ਆਹ ਵੇਖੋ ਜੀ, ਆਹ ਵੇਖੋ ਜੀ, ਚੁਗਲ ਨਾਲ। ਹੁਣ ਵੇਖ ਰਹੇ ਨੇ ਤੋਲ ਤੋਲ ਕੇ। ਉਹ ਵੇਖਿਆ ਤੇ ਉਹ ਇੱਧਰ ਗੁਰੂ ਅਰਜਨ ਦੇਵ ਜੀ ਸ੍ਰੀ ਅੰਮ੍ਰਿਤਸਰ ਸੰਗਤਾਂ ਮੱਥੇ ਟੇਕਦੀਆਂ ਨੇ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ, ਪੈਸੇ ਅੱਗੇ ਪਏ। ਹਜ਼ੂਰ ਕਹਿੰਦੇ, ਗੁਰਮੁਖਾ 5 ਪੈਸੇ ਫੜਾਈ। ਤਾਂ ਮਹਾਰਾਜ ਨੇ ਹੱਥ 'ਚ ਫੜ ਲਏ, ਕਦੇ ਖੱਬੇ ਹੱਥ 'ਚ, ਕਦੇ ਸੱਜੇ ਹੱਥ 'ਚ, ਕਦੇ ਖੱਬੇ ਕਦੇ ਸੱਜੇ। ਕਹਿੰਦੇ ਰੱਖ ਦੋ, ਰੱਖ ਦਿੱਤੇ। ਅਰਜ਼ ਕੀਤੀ, ਗਰੀਬ ਨਵਾਜ਼, ਇਹ ਸਮਝ ਨਹੀਂ ਪਈ, ਕਈ ਗੱਲਾਂ ਸਾਡੇ ਸਮਝ ਨਹੀਂ ਆਉਂਦੀਆਂ। ਗੁਰੂ ਮਹਾਰਾਜ ਕਹਿੰਦੇ, ਗੁਰਮੁਖੋ ਸਾਧ ਸੰਗਤ ਜੀ, ਸਾਡਾ ਸਿੱਖ ਹੈ ਲਾਹੌਰ ਵਿੱਚ, ਦੁਕਾਨ ਦਾ ਕੰਮ ਕਰਦਾ, ਦੁਕਾਨ ਦਾ, ਤੋ ਸ਼ਰਾਰਤ ਨਾਲ 5 ਪੈਸੇ ਘੱਟ ਵੱਟਾ ਸੁੱਟ ਦਿੱਤਾ ਦੂਸਰੇ ਨੇ, ਵੀ ਇਹਦੀ ਨਾ ਚੱਲੇ ਮੇਰੀ ਚੱਲੇ। ਦੁਕਾਨਦਾਰਾਂ ਦੁਕਾਨਦਾਰਾਂ ਨਾਲ ਲੱਗਦੀ, ਜੇ ਤੇ ਕਹੇ ਵੀ ਮੈਂ ਆਪਣਾ ਸੌਦਾ ਵੇਚਣਾ ਤੇ ਦੂਜੇ ਦੀ ਕਦੇ ਨਿੰਦਿਆ ਨਾ ਕਰੇ, ਵੀ ਉਹਦੀ ਚੀਜ਼ 60 ਰੁਪਈਆਂ ਦੀ ਹੈ ਉੱਥੇ ਲੈ ਲੈ, ਜੇ ਤੇਰੇ ਕੋਲ 60 ਰੁਪਈਏ ਤਾਂ ਉੱਥੇ ਲੈ ਲੈ, ਵਧੀਆ ਹੈ, ਕਿਉਂ 100 ਖਰਚਦਾ, ਮੇਰੀ ਜ਼ਿਆਦਾ ਚੱਲੇਗੀ ਫਿਰ ਰੁਪਈਆ 100 ਲੱਗੇਗਾ, ਲੈਣੀ ਹੈ ਤਾਂ ਲੈ, ਨਹੀਂ ਤੇ ਸਤਿ ਸ੍ਰੀ ਅਕਾਲ। ਉਹਦੀ ਨਿੰਦਿਆ ਵੀ ਨਹੀਂ ਕੀਤੀ ਤੇ ਗੱਲ ਵੀ ਸੱਚੀ ਕਰ ਦਿੱਤੀ। ਤੇ ਉਹ ਇਹ ਤੇ ਇਹਨੂੰ ਫਾਰਮੂਲਾ ਆਉਂਦਾ ਨਹੀਂ ਸੀ, ਉਹਨੇ ਕਿਹਾ ਵੀ ਉਂਝ ਹੀ ਫੇਲ ਕਰੋ। ਤੇ ਜਦੋਂ ਵੱਟਾ ਇੱਧਰ ਕਰਨ ਗੁਰੂ ਮਹਾਰਾਜ 5 ਪਾਸੇ ਇੱਧਰ, ਜਦੋਂ ਇੱਧਰ ਕਰਨ ਮਹਾਰਾਜ ਵਜਨ ਇੱਧਰ ਵਧਾ ਦੇਣ। ਉਹ ਕਹਿੰਦੇ ਵੀ ਵੱਟੇ ਤਾਂ ਪੂਰੇ ਤੇ ਆਹ ਬੰਦਾ ਤਾਂ ਚੁਗਲ, ਇਹਦੀ ਦੁਕਾਨ ਬੰਦ ਕਰੋ। ਉਹ ਬੰਦ ਉਹਦੀ ਕਰਨੀ ਚਾਹੁੰਦਾ ਸੀ, ਹੋ ਉਹਦੀ ਗਈ।